ਅਸੀਂ ਇਸ ਟਾਈਮ ਖੜੇ ਹਾਂ ਕਾਨਵਨ ਚੌਂਕ ਵਿੱਚ, ਜਿੱਥੇ ਕਿ ਦੇਖੋ ਕਿ ਬਟਾਲਾ ਸ਼ਹਿਰ 'ਚ ਬਲੈਕ ਆਊਟ ਚੱਲਣ ਡਿਆ, ਕਿ ਪੂਰੇ ਪੰਜਾਬ ਵਿੱਚ ਚੱਲਣ ਡਿਆ ਵਾ। ਕਿ ਬਟਾਲੇ ਸ਼ਹਿਰ ਵਿੱਚ ਵੇਖੋ ਕਿ ਪੁਲਿਸ ਪ੍ਰਸ਼ਾਸਨ, ਆਰਮੀ ਦੇ ਕਹਿਣ ਤੋਂ ਬਿਨਾਂ ਵੀ ਕਾਨਵਨ ਚੌਂਕ ਬਟਾਲਾ ਸ਼ਹਿਰ ਵਿੱਚ ਬਲੈਕ ਆਊਟ ਕੀਤਾ ਕਿ ਲੋਕਾਂ ਨੇ 8:30 ਵਜੇ ਦੇ ਵਿੱਚ ਵਿੱਚ ਕੀ ਲਾਈਟਾਂ ਬੰਦ ਕਰ ਲਈਆਂ ਘਰਾਂ ਦੀਆਂ, ਸਭ ਕੁਝ ਕਿ ਜਿਹੜਾ ਖਾਣ ਪੀਣ ਦਾ ਹੋਰ ਵੀ ਸਮਾਨ ਲੱਗਾ, ਉਹਨਾਂ ਰੇਹੜੀਆਂ ਵੀ ਬੰਦ ਕਰ ਲਈਆਂ। ਦੇਖੋ ਕਿ ਪ੍ਰਸ਼ਾਸਨ ਦਾ ਕਿੰਨਾ ਸਾਥ ਨੇ, ਪੁਲਿਸ ਪ੍ਰਸ਼ਾਸਨ ਦਾ ਔਰ ਆਰਮੀ ਦਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਕਿ ਲੋਕਾਂ ਨੇ ਬਿਨਾਂ ਕਹੇ ਹੀ ਪੁਲਿਸ ਪ੍ਰਸ਼ਾਸਨ ਤੋਂ ਹੋਰ ਆਰਮੀ ਤੋਂ ਬਿਨਾਂ ਕਹੇ ਵੀ ਲੋਕਾਂ ਨੇ ਆਪ ਸਾਰ ਸਰਕਾਰ ਦਾ ਸਾਥ ਦਿੰਦੇ ਪਏ ਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਕਿ ਵੇਖੋ ਕਿ ਘਰਾਂ ਦੀਆਂ ਲਾਈਟਾਂ ਬਿਲਕੁਲ ਬੰਦ ਆ ਤੇ ਪੁਲਿਸ ਪ੍ਰਸ਼ਾਸਨ ਵੀ ਸੜਕ ਤੇ ਖਲੋਤੀ ਹੈ, ਜਿਹੜੀ ਵਾਹੀਕਲ ਜਾਂਦੇ ਪਏ ਆ ਉਹਨਾਂ ਦੀ ਵੀ ਲਾਈਟਾਂ ਬੰਦ ਕਰਵਾਈ ਜਾ ਰਹੀਆਂ ਵਾ ਤੇ ਜਿਨ੍ਹਾਂ ਦੀ ਗੱਡੀਆਂ ਦੀਆਂ ਆਟੋਮੈਟਿਕ ਹੀ ਲਾਈਟਾਂ ਲੱਗੀਆਂ ਵਾ, ਚਲੋ ਉਹਨਾਂ ਨੂੰ ਕੀ ਕਿਹਾ ਜਾ ਸਕਦਾ ਕਿ ਜਿਹੜੀ ਲਾਈਟਾਂ ਬਿਲਕੁਲ ਹੀ ਆਟੋਮੈਟਿਕ ਹੀ ਚੱਲਣ ਡੀਆਂ, ਕੰਪਨੀ ਵੱਲੋਂ ਚੱਲਣ ਡੀਆਂ ਵਾ। ਤਾਂ ਵੇਖੋ ਫਿਰ ਵੀ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣ ਡੇ ਆ, ਆਮ ਜਨਤਾ ਜਿੰਨੀ ਵੀ ਲੋਕਲ ਆ ਪੂਰਾ ਸਾਥ ਦਿੰਦੇ ਪਏ ਆ, ਸਹਿਯੋਗ ਨਾਲ ਚੱਲਣ ਡੇ ਆ ਕਿ ਬਿਨਾਂ ਕਹੇ ਪੁਲਿਸ ਤੋਂ ਕਿ ਘਰਾਂ ਦੀਆਂ ਲਾਈਟਾਂ 8:30 ਵਜੇ ਲੋਕਾਂ ਨੇ ਬੰਦ ਕਰ ਲਈਆਂ। ਕਿ ਜੋ ਕਿਹਾ ਗਿਆ ਕਿ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਲੈਕ ਆਊਟ ਆ, ਕਿ ਪੂਰਾ ਲਾਈਟਾਂ ਬੰਦ ਰੱਖੀਆਂ ਜਾਣ, ਕਿ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਸਾਥ ਦਿੱਤਾ ਜਾਣ ਡਿਆ ਵਾ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਸਿਮਰਨਜੀਤ ਸਿੰਘ ਦੇ ਨਾਲ ਕੈਮਰਾਮੈਨ ਰੋਹਿਤ ਕੁਮਾਰ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਦੇਖੀਏ ਤੁਸੀਂ ਲਾਈਟ ਬੰਦ ਕਰਕੇ ਸਕੂਟਰੀ ਚਲਾਉਂਦੇ ਪਏ ਜੇ ਤੇ ਸਰਕਾਰ ਦੇ ਹੁਕਮਾਂ ਦੇ ਨਜਾਇਜ਼ ਕੀ ਕਹਿੰਦੇ ਕਿ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਲਾਈਟਾਂ ਬੰਦ ਰੱਖੋ। ਤੁਸੀਂ ਆਪਣੀ ਸਕੂਟਰੀ ਵੀ ਬੰਦ ਕੀਤੀ ਹੈ, ਬਹੁਤ ਵਧੀਆ ਗੱਲ ਲੱਗੀ ਸਾਨੂੰ। ਕੀ ਤੁਸੀਂ ਜਨਤਾ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਜੋ ਐਲਾਨ ਕੀਤਾ ਵਾ, ਉਹਦੇ ਵਾਸਤੇ ਸਾਰਿਆਂ ਨੇ ਪਾਲਣ ਕਰੇ। ਇਹ ਇਕੱਲਾ ਪੰਜਾਬ ਦੇ ਨਹੀਂ ਹੈ, ਇਹ ਸਾਰੇ ਇੰਨੀ ਹਿੰਦੁਸਤਾਨ ਦੇ ਹੈ। ਇਹਦਾ ਮਤਲਬ ਕਿ ਇਹ ਜੋ ਹੈ ਸਰਕਾਰ ਨੇ ਐਲਾਨ ਕੀਤਾ ਵਾ, ਇਹ ਸਾਰਿਆਂ ਨੇ ਪਾਲਣਾ ਕਰੇ।
ਠੀਕ ਹੈ। ਤੇ ਜਿਹੜੇ ਮੇਰੇ ਵੀਰ ਇੱਕ ਨਹੀਂ ਮੰਨਦੇ, ਘਰਾਂ ਦੀ ਲਾਈਟਾਂ ਨਹੀਂ ਬੰਦ ਕਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਜ਼ਿਆਦਾਤਰ ਲੋਕਾਂ ਦੇ ਤੋਂ ਸ਼ਾਇਦ ਸਾਥ ਦਿੱਤਾ ਸਰਕਾਰ ਨੂੰ, ਸਾਰੇ ਦਾ ਲਾਈਟ ਬੰਦ ਹੈ ਤੇ ਦੇਖਣ ਨੂੰ ਇਹ ਮਿਲਣ ਡਿਆ ਕਿ ਸਾਰਿਆਂ ਨੇ ਬੰਦ ਕੀਤਾ ਵਾ, ਉਹ ਨਹੀਂ ਕਰਨ ਦੇ। ਮਤਲਬ ਕਿ ਇਹ ਹੋ ਸਕਦਾ ਕਿਸੇ ਦੇ ਘਰੇ ਪ੍ਰੋਬਲਮ ਵੀ ਹੋ ਸਕਦੀ ਹੈ, ਤਾਂ ਕਰਕੇ ਬੰਦ ਨਹੀਂ ਕੀਤੇ ਹੁੰਦੇ। ਉਹਨਾਂ ਨੂੰ ਵੀ ਇਹ ਕਹੀਦਾ ਕਿ ਤੁਸੀਂ ਆਪਣਾ ਘਰ ਦਾ ਵੀ ਲਾਈਟ ਬੰਦ ਕਰੋ।
ਸਾਨੂੰ ਤਾਂ ਬਹੁਤ ਖੁਸ਼ੀ ਲੱਗੀ ਕਿ ਤੁਸੀਂ ਸਕੂਟਰੀ ਤੇ ਜਾਂਦੇ ਪਏ ਜੇ ਆਪਣੀ ਲਾਈਟ ਬੰਦ ਕਰਕੇ, ਕਿ ਇੱਕ ਸਰਕਾਰ ਦੀ ਹਰ ਇੱਕ ਕਹਿਣਾ ਮੰਨਿਆ ਕਿ ਜਿੱਦਾਂ ਉਹਨੇ ਕਿਹਾ ਕਿ 9 ਵਜੇ ਤੋਂ ਲੈ ਕੇ ਸਵੇਰੇ 5 ਤੱਕ ਲਾਈਟਾਂ ਬਿਲਕੁਲ ਬੰਦ ਹੋਣੀ ਹੈ, ਬਲੈਕ ਆਊਟ ਹੋਣੀ ਚਾਹੀਦੀ, ਤੁਸੀਂ ਬਿਲਕੁਲ ਸਹੀ ਕਰਨ ਡੇ ਜੇ। ਸਾਨੂੰ ਬਹੁਤ ਖੁਸ਼ੀ ਮਿਲੀ ਜੀ। ਧੰਨਵਾਦ ਜੀ।
ਧੰਨਵਾਦ।
ਪ੍ਰਸ਼ਾਸਨ ਨੇ ਜੋ ਹੁਕਮ ਕੀਤਾ ਹੈ, ਲੋਕਾਂ ਨੇ ਉਹਨੂੰ ਸਿਰ ਮੱਥੇ ਮੰਨਿਆ ਜੀ। 9 ਵਜੇ ਪ੍ਰਸ਼ਾਸਨ ਨੇ ਕਿਹਾ ਜੀ ਲਾਈਟ ਬੰਦ ਕਰਨੀ, ਪਰ ਲੋਕਾਂ ਨੇ ਅੱਧਾ ਘੰਟਾ ਪਹਿਲਾਂ ਹੀ ਲਾਈਟ ਬੰਦ ਕਰ ਲਈ, ਠੀਕ ਹੈ ਨਾ ਜੀ। ਲੋਕ ਬਹੁਤ ਸਹਿਯੋਗ ਦੇ ਰਹੇ ਨੇ, ਪੜ੍ਹੇ ਲਿਖੇ ਲੋਕ ਨੇ, ਸਿਆਣੇ ਨੇ, ਸਮਝਦੇ ਨੇ ਆਪਣੀ ਜ਼ਿੰਮੇਵਾਰੀ ਜੀ, ਤੇ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ ਹੈ। ਬਿਲਕੁਲ ਬਹੁਤ ਵਧੀਆ ਫੌਜ ਦਾ ਔਰ ਪੁਲਿਸ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਕਰ ਰਹੇ ਨੇ। ਤੁਹਾਨੂੰ ਪਤਾ ਸਮਾਂ ਬਹੁਤ ਮਾੜਾ ਚੱਲ ਰਿਹਾ, ਲੜਾਈ ਦਾ ਮਾਹੌਲ ਚੱਲ ਰਿਹਾ। ਚਲੋ ਮਹਾਰਾਜ ਸੁੱਖ ਰੱਖੇ, ਠੀਕ ਹੈ ਜੀ। ਤੇ ਬੜਾ ਵਧੀਆ, ਬੜੀ ਖੁਸ਼ੀ ਹੈ ਮਨ ਨੂੰ ਜੀ।
ਜਿਹੜੇ ਤੁਹਾਡੇ ਕਹਿਣ ਤੋਂ ਬਿਨਾਂ ਹੀ ਆਰਮੀ ਤੋਂ, ਪੁਲਿਸ ਤੋਂ ਬਿਲਕੁਲ ਲੋਕਾਂ ਨੇ ਲਾਈਟਾਂ ਬੰਦ, ਸਾਨੂੰ ਵੀ ਬਹੁਤ ਖੁਸ਼ੀ ਮਿਲੀ ਕਿ ਇੱਕ ਤੇ ਕਹਿਣਾ ਮੰਨਿਆ ਵਾ ਕਿ ਲੋਕਾਂ ਨੂੰ ਵੀ ਡਰ ਹੈਗਾ ਕਿ ਲਾਈਟਾਂ ਨਹੀਂ ਜਗਾਉਣੀਆਂ ਤੇ ਨਹੀਂ ਜਗਾਉਣੀਆਂ, ਬਲੈਕ ਆਊਟ ਕੀਤਾ ਤੇ ਲੋਕੀ ਸਾਰਾ ਮੰਨਣ ਡੇ ਆ।
ਹਾਂਜੀ, ਹਾਂਜੀ।
ਵੀ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ ਜੀ, ਪਬਲਿਕ ਜੇ ਸਹਿਯੋਗ ਦੇਵੇ ਨਾ, ਤੇ ਫੇਰ ਹੀ ਕੋਈ ਕੰਮ ਸਿਰੇ ਚੜ੍ਹਦਾ। ਪਬਲਿਕ ਬਹੁਤ ਵਧੀਆ ਸਹਿਯੋਗ ਕਰ ਰਹੀ ਹੈ, ਠੀਕ ਹੈ। ਕੋਈ ਕੋਈ ਗੱਲਾਂ ਕਰਦਾ ਆਟੋਮੈਟਿਕ ਲਾਈਟ ਆ, ਇਹ ਕੋਈ ਤਕਰੀਬਨ ਤੇ ਕੋਈ ਗੱਲਬਾਤ ਨਹੀਂ। ਦੇਖੋ ਤੁਹਾਡੇ ਸਾਹਮਣੇ ਆ।
ਲੋਕਾਂ ਦਾ ਧੰਨਵਾਦ ਕਰਦੇ ਜੋ ਕੀਤਾ ਸੀ ਉਹਦੇ ਵਾਸਤੇ ਸਹਿਯੋਗ, ਜਿੰਨਾ ਚਿਰ ਪ੍ਰਸ਼ਾਸਨ ਨੇ ਕਿਹਾ ਸੀ ਉਹਨਾਂ ਚਿਰ ਸਾਡਾ ਸਹਿਯੋਗ ਦਿੱਤਾ। ਲੋਕਾਂ ਨੇ ਬਹੁਤ।